ਪੂਰੀ ਟੀਮ ਕਿਸਾਨ ਜਿਹੜੇ ਆ ਝੋਨਾ ਲੈ ਕੇ ਆਏ, ਉਹ ਖੜੋਤੇ ਆ। ਅਸੀਂ ਸਿਰਫ ਤੇ ਸਿਰਫ ਜਿਹੜੀ ਮਾਰਕੀਟ ਕਮੇਟੀ ਦੀ ਮਸ਼ੀਨ ਵਾ, ਉਹਨੂੰ ਮਾਨਤਾ ਦਿੰਨੇ ਆ। ਸਾਡੇ ਕੋਲੇ ਆ ਜਿਹੜੇ ਪ੍ਰੂਫ ਆ ਤੁਸੀਂ ਬਣਾ ਰਹੇ ਜੇ, ਸਾਡੇ ਕੋਲੇ ਇਹੋ ਹੀ ਰਿਪੋਰਟਾਂ ਵਾ, ਹੋਰ ਅਸੀਂ ਲਿਖਤੀ ਕੋਈ ਨਹੀਂ ਦੇਣੀ। ਹਾਂ, ਜਦੋਂ ਉੱਥੇ ਸੈਲਰ ਦੇ ਵਿੱਚ ਕੋਈ ਗੱਡੀ ਫਸਦੀ ਆ, ਕਿਸੇ ਆੜ੍ਹਤੀਏ ਦਾ ਟਰੱਕ ਜਾ ਕੇ ਫਸਦਾ ਵਾ, ਤੇ ਉੱਥੇ ਫਿਰ ਸਾਡੇ ਆਗੂ ਤਿਆਰ ਨੇ, ਕੋਈ ਗੱਲ ਨਹੀਂ। ਜੇ ਕੋਈ ਬਾਹਰੋਂ ਝੋਨਾ ਆਉਂਦਾ ਤਦ ਵੀ ਤਿਆਰ ਨੇ, ਨਾ ਬਾਹਰੋਂ ਝੋਨਾ ਲੱਗਣ ਦਿਆਂਗੇ ਤੇ ਨਾ ਜਿਹੜੀ ਇੱਥੇ ਖੱਜਲ ਖੁਆਰੀ ਹੋਣ ਦਿਆਂਗੇ ਵੀ ਮਸ਼ੀਨਾਂ ਦਾ ਕੋਈ ਫਰਕ ਰਵੇ। ਇਹਦੇ ਤੇ ਸ਼ੈਲਰ ਮਾਲਕ ਵੀ ਨੋਟ ਕਰ ਲੈਣ।
ਜਿਵੇਂ ਹੁਣ ਇੰਸਪੈਕਟਰ ਸਾਹਿਬ ਨੇ ਕਿਹਾ ਵੀ ਮਸ਼ੀਨ ਦੀ ਤੁਸੀਂ ਗੱਲ ਕੀਤੀ ਵੀ ਮਸ਼ੀਨ ਇੱਕ ਅੱਧੇ ਪੁਆਇੰਟ ਦਾ ਫਰਕ ਪਾ ਜਾਂਦੀ ਆ। ਜੇ ਝੋਨਾ ਜ਼ਿਮੀਂਦਾਰ ਦਾ ਮੋਕ ਚ 17 ਜਾਂ 18 ਆਉਂਦਾ, ਉੱਥੇ ਜੇ ਮਸ਼ੀਨ ਉਹਦੀ 18.5 ਕਰ ਦਿੰਦੀ ਤੇ ਉਹ ਕਹਿੰਦੇ ਨਹੀਂ ਚੁੱਕਣਾ, ਕੱਟ ਲਾਉਣਾ। ਜਦੋਂ ਉਹਨਾਂ ਦੀ ਮਸ਼ੀਨ ਫੜੀ ਗਈ ਅੱਜ, ਮੰਨ ਲਓ ਆਪਾਂ ਸੈਲਾਂ ਦੀ ਮਸ਼ੀਨ ਫੜ ਲਈ ਆ, ਉਹ 1.5 ਪੁਆਇੰਟ ਵੱਧ ਤੋਲਦੀ ਆ ਜਾਂ ਕਰਦੀ ਆ, ਹੁਣ ਉਹ ਇਹ ਚੀਜ਼ ਤੇ ਆ ਜਾਣਾ ਜੀ, ਇੰਨਾ ਕੁ ਹੋ ਜਾਂਦਾ। ਕਿਸਾਨ ਦਾ ਝੋਨਾ ਚੁੱਕਿਆ ਜਾਂਦਾ, 18 ਮੋਕ ਚ 19 ਵੀ ਹੋ ਜਾਂਦਾ, ਇੰਨਾ ਕੁ ਤੇ ਫਿਰ ਕਿਸਾਨ ਦਾ ਵੀ ਹੋ ਜਾਂਦਾ ਸੇਲਾ।